ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਦੋ ਤੁਹਾਨੂੰ ਮੱਝਾਂ ਤਿਆਰ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਚੰਗੇ ਰਿਕਾਰਡ ਵਾਲੀ, ਇੱਕ ਆਹ ਵਾਲੀ ਤੋਕੜ ਗੱਭਣ ਝੋਟੀ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਦੁੱਧ ਵੀ ਜਿਹਦੇ ਕੋਲ ਹੁਣ ਵੀ ਮੌਕੇ ਤੇ ਚੰਗਾ ਵਾ। ਆ ਦੇਖ ਸਕਦੇ, ਕਾਫੀ ਖੂਬਸੂਰਤ ਝੋਟੀ ਆ ਇਹ ਵੀ, ਤੋਕੜ ਗੱਭਣ ਚੈੱਕ ਪਾਸ ਆ ਵੀ। ਤੇ ਆ ਵੀ ਬਾਕੀ ਦੋ ਮੱਝਾਂ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਜਿਹੜੀਆਂ ਗੱਭਣਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਭਾਜੀ ਮੇਰਾ ਹਰਮਨ ਜੀ।
ਹਾਂਜੀ।
ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਭਾਜੀ 8264142131 ਜੀ।
ਤੇ ਅੱਜ ਦੇ ਮੱਝਾਂ ਸਾਰੀਆਂ ਹੀ ਇੱਕ ਤੋਂ ਇੱਕ ਲਿਆਂਦੀਆਂ ਜੀ?
ਚੰਗੀਆਂ ਭਾਜੀ ਮੱਝਾਂ।
ਠੀਕ ਆ।
ਹਾਂਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਦੋ ਮੱਝਾਂ ਵਰਗੀ ਕੱਲੀ ਆ।
ਹਾਂਜੀ, ਹਾਂਜੀ।
ਤੇ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਭਾਜੀ ਤੀਜਾ ਸੂਆ ਸੂਣਾ ਜੋ।
ਅੱਛਾ।
ਦੁੱਧ ਦੂਜੇ ਸੂਏ ਘਰ ਵਾਲਿਆਂ ਕਿਹਾ 21-22 ਲੀਟਰ ਚੋਇਆ ਆ। ਚਲੋ ਹੁਣ ਗਰਮੀ ਗਰਮੀ ਆ, ਜ਼ਿਆਦਾ ਨਹੀਂ ਤੇ 20 ਕਿਲੋ ਚਵਾਈ ਜਾਵੇ ਭਾਜੀ, ਬੜਾ ਦੁੱਧ।
ਅੱਛਾ। ਅੱਛਾ।
ਹਾਂਜੀ, ਪਹਿਲੇ ਸੂਏ ਭਾਜੀ ਹਰਿਆਣੇ ਉਹਨਾਂ ਮੰਗਾਈ ਸੀ 2.5 ਲੱਖ ਦੀ।
ਵੀ ਅੱਛਾ। ਅੱਛਾ, ਠੀਕ ਆ।
ਹਾਂਜੀ।
ਤੇ ਖੋਲੋ ਹਾਂ ਫਿਰ, ਤੋਰੀਏ ਇਹਨੂੰ।
ਵੱਡੀ ਮਹੀਂ ਭਾਜੀ, ਕੱਦ ਵਜਨ ਵੇਖੋ।
ਚੰਗੇ ਕੱਦ ਕਾਠ ਵਾਲੀ ਆ ਜਿਹੜੀ,
ਐਤਕੀ ਜ਼ਿਆਦਾ ਨਹੀਂ ਭਾਜੀ, 20 ਕਿਲੋ ਚਵਾਈ ਜਾਊਗੀ ਮਾਂ।
ਸਰੀਰੋਂ ਵੀ ਪੂਰੀ ਜਿਹੜੀ ਭਾਰੀ ਆ, ਚੰਗੀ ਰੀਝ ਨਾਲ ਸਾਂਭੀ ਆ। ਤੇ ਮੱਝ ਆਪ ਵੀ ਚੰਗੇ ਰਿਕਾਰਡ ਵਾਲੀ ਆ ਤੇ ਆਈ ਵੀ ਪਿੱਛੋਂ ਚੰਗੇ ਘਰੋਂ ਆ, ਤੇ ਗਾਂ ਵੀ ਚੰਗੇ ਘਰ ਚੱਲ ਜੂਗੀ ਤੇ ਦੁੱਧ ਚੰਗਾ ਭਰੀ ਜਾਣਾ ਇਹਨੇ।
ਟਿੱਪਣ ਭਾਜੀ ਬੜੀ ਪਾਸ ਆ।
ਹਾਂ, ਦੇਖ ਸਕਦੇ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ।
ਨਹੀਂ ਲੱਗਦੀ ਪਤਾ।
ਇੱਕ ਵਾਰੀ ਫੇਰ ਸਿੱਧੀ ਘੁਮਾ ਕੇ ਲਿਆ ਵੀਰ ਜੀ ਤੈਨੂੰ। ਇੱਕ ਵਾਰੀ ਆਹ ਫੁਲਕਾਰੀ ਲਾ ਦੇ, ਇਸ ਤਰ੍ਹਾਂ ਵੀ ਦਿਖਾ ਦਈਏ ਚੰਗੀ ਤਰ੍ਹਾਂ। ਹੈ ਭਾਵੇਂ ਵੱਡੀ ਆ ਫੁਲਕਾਰੀ, ਪਰ ਇਹ ਤੇ ਉਹ ਵੀ ਨਿੱਕੀ ਜਿਹੀ ਲੱਗਣ ਦੀ ਹੈ। ਬਾਕੀ ਪੂਰੀ ਜਵਾਨ ਆ ਜਿਹੜੀ ਮੱਝ, ਚੰਗੇ ਕੱਦ ਵਜਨ ਵਾਲੀ ਆ ਤੇ ਚੰਗੀ ਰੀਝ ਨਾਲ ਸਾਂਭੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਅਜੇ ਦਿਨ ਖੜਦੀ ਆ ਸੂਣ ਚ।
ਖਾਣਾ ਭਾਜੀ ਸੰਗਲ ਪਾ ਘਲਿਆਰੇ ਦੀ ਕਰਦੀ ਹੋਊ।
ਬਾਕੀ ਆ ਠੀਕ ਹੈ, ਮਿਲਕ ਵੇਨ ਵੀ ਆਪਾਂ ਦੇਖ ਸਕਦੇ, ਗਾਵਾਂ ਵਾਂਗੂ ਮੋਟੀ ਮਿਲਕ ਵੇਨ ਲੱਗੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ।
ਇੱਕ ਵਾਲ ਨਹੀਂ ਜੋ ਭਾਜੀ ਚਿੱਟਾ ਮੈਂ ਦਾ।
ਹਾਂਜੀ, ਹਾਂ ਦੇਖ ਸਕਦੇ ਜੀ,
ਹਾਂਜੀ, ਪੂਛ ਤੱਕ ਜੇ ਸਾਰੀ ਕਾਲੀ ਭਾਜੀ ਮੈਂ।
ਚੰਗੇ ਪਿੱਠ ਪੁੜੇ ਦੀ ਆ ਤੇ ਚੰਗੀ ਰੀਝ ਨਾਲ ਸਾਂਭੀ ਆ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਜਿੱਥੇ ਦੋ ਰੱਖਣੀਆਂ ਭਾਜੀ, ਕੱਲੀ ਨੂੰ ਪੱਠੇ ਪਾਲੇ ਬੰਦਾ, ਜਿਹਨੇ ਦੋਵਾਂ ਤਿੰਨਾਂ ਦਾ ਗੋਹਾ ਚੁੱਕਣਾ, ਕੱਲੀ ਬੜੀ ਮੈਂ।
ਹਾਂਜੀ ਹਾਂਜੀ ਹਾਂਜੀ, ਕਿੰਨਾ ਫਿਰ ਇਹਦਾ ਮੁੱਲ?
ਹਾਂਜੀ, ਵੇਖ ਲਓ ਮੁੱਲ ਕਰਨ ਦਾ, ਪਹਿਲੇ ਸੂਏ ਦੇ ਉਧਰੋਂ 2.5 ਦੀ ਆਈ ਏ, ਹੁਣ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਅੱਛਾ, ਜਾਇਜ਼ ਹੀ ਕਰੀਏ ਆਪਾਂ ਦੇ,
ਦੋ ਦੀ ਦੇ ਦਈਏ?
ਕਿੰਨਾ ਵਿੱਚੋਂ ਕਰ ਦੋਗੇ ਮਾਨ?
1.70 ਦੀ 30 ਛੱਡਦਾ ਏ ਭਾਜੀ।
ਅੱਛਾ, 1.70 ਦੀ ਦੇ ਦੋਗੇ ਤੇ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ ਭਾਜੀ, ਜਿੰਨਾ ਤੁਸੀਂ ਕਹਿ ਦੋਗੇ।
ਕਿੰਨਾ? 3000 ਕਰ ਦਈਏ?
ਨਹੀਂ, ਪੂਰੇ ਡੇਢ ਦੀ ਭਾਜੀ ਮੈਂ ਹੀ ਦੇਣੀ ਆ, ਜਿਹਨੂੰ ਚੰਗੀ ਲੱਗਦੀ ਉਹ ਸਾਈ ਪਾ ਦੇ।
ਅੱਛਾ ਅੱਛਾ ਅੱਛਾ, 1.5 ਲੱਖ ਦੀ ਮੱਝ ਜਿਹੜੀ।
ਹਾਂਜੀ, ਬਾਕੀ ਮੈਂ ਹੀ ਵੇਖ ਲਓ ਭਾਜੀ, ਕੱਦ ਵਜਨ ਵੇਖ ਲਓ ਮੈਂ ਦਾ,
ਹਾਂਜੀ ਹਾਂਜੀ, ਬਾਕੀ ਇਹ ਹੈ ਕਿ ਕੋਈ ਇੱਥੇ ਆਣ ਕੇ ਵੇਖੇ ਇੱਕ ਵਾਰੀ, ਫਿਰ ਜਿਹੜਾ ਪਤਾ ਲੱਗੂਗਾ ਚੰਗੀ ਤਰ੍ਹਾਂ ਵੀ ਕਿੱਡਾ ਸਟਰਕਚਰ ਆ ਇਹਦਾ ਤੇ ਕਿਸ ਤਰ੍ਹਾਂ ਕਿਸੇ ਵੀਰ ਨੇ ਸਾਂਭੀ ਆ।
ਪਿੱਠ ਪੂੜਾ ਭਾਜੀ ਬੜਾ ਚੰਗਾ ਲੱਗਾ ਮੈਂ ਨੂੰ। ਇਹੋ ਜੀ ਮੈਂ ਭਾਜੀ ਘਰ ਤਿਆਰ ਕਰੀਏ ਫਿਰ ਪਤਾ ਲੱਗਦਾ ਆ ਵੀ ਕਿੱਦਾਂ ਹੁੰਦੀ ਏ, ਪੈਸੇ ਦੇ ਕੇ ਤੇ ਝੱਟ ਲੈ ਆਈਦੀ।
ਹਾਂਜੀ ਹਾਂ ਹਾਂਜੀ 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 ਹਾਂਜੀ।
ਹਾਂਜੀ,
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਝੋਟੀ, ਇਹ ਵੀ ਚਲੋ ਸੋਹਣੀ ਆ, ਚੰਗੀ ਜਵਾਨ ਆ, ਚੰਗੇ ਕੱਦ ਕਾਠ ਵਾਲੀ ਆ ਜਿਹੜੀ ਇਹ ਵੀ। ਅੱਜ ਤਿੰਨ ਆ, ਤਿੰਨੇ ਹੀ ਆਪਣੀ ਆਪਣੀ ਜਗ੍ਹਾ ਜਿਹੜੀਆਂ ਸਹੀ ਆ।
ਇਹਦਾ ਭਾਜੀ,
ਇਹਦੇ ਬਾਰੇ ਦੱਸੀਏ?
ਇਹਦਾ ਵੀ ਜੀ ਸੂਆ ਇਹ ਦੂਜਾ, ਪਹਿਲੇ ਸੂਏ ਘਰ ਵਾਲਿਆਂ ਕਿਹਾ 13-14 ਲੀਟਰ ਦੁੱਧ ਚੋਂਦੀ ਰਹੀ ਆ, ਤੇ ਹੁਣ ਤੁਹਾਨੂੰ ਪਤਾ ਗਰਮੀ ਪੱਠੇ ਪੁੱਠੇ ਵੀ ਹੈ ਨਹੀਂ ਕਿਸੇ ਦੇ, ਤੇ ਜ਼ਿਆਦਾ ਨਹੀਂ ਤੇ 13-14 ਲੀਟਰ ਚਵਾਈ ਜਾਵੇ ਵਾਧੂ ਭਾਜੀ।
ਹਾਂਜੀ। ਅੱਛਾ ਅੱਛਾ, ਤੇ ਇਹ
ਬਾਕੀ ਇਹ ਵੀ ਝੋਟੀ ਸੋਹਣੀ ਚੰਗੀ ਸ਼ਕੀਨ ਆ।
ਕਿੰਨਾ ਕੁ ਟਾਈਮ ਲੈ ਜੂਗੀ ਆ?
ਇਹ ਭਾਜੀ 10-12 ਦਿਨ ਝੋਟੀ ਅਜੇ ਲੈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ, ਸੋਹਣੀ ਝੋਟੀ ਆ, ਭਾਰੀ ਆ ਇਹ ਵੀ। ਚਿਹਰਾ ਇਹਦਾ ਵੀ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਛੋਟਾ ਸਿੰਗ ਆ। ਹਾਂ ਦੇਖ ਸਕਦੇ ਹਵਾਨਾ ਇਹਦਾ, ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਜਿਹੜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ ਭਾਜੀ, ਮੁੱਲ ਕਰਨ ਨੂੰ ਭਲਾ ਲੱਖ ਕਰੀਏ, ਇੱਕ 10 ਕਰੀਏ, 95 ਦੀ ਦੇ ਦਈਏ।
95,000 ਦੀ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
ਕਰ ਦੋ ਤੁਸੀਂ ਕਰਨਾ।
ਪੰਜ ਹੀ ਛੱਡ ਦਈਏ?
ਦੇ ਦਾਂਗੇ ਭਾਜੀ।
ਅੱਛਾ।
90,000 ਦੀ ਭਾਜੀ ਝੋਟੀ ਦੇ ਦਾਂਗੇ, ਜਿਹੜੇ ਵੀਰ ਨੂੰ ਚੰਗੀ ਲੱਗਦੀ ਸਾਈ ਪਾ ਦੇ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆਹ ਤੋਕੜ ਗੱਭਣ ਝੋਟੀ ਆ ਗਈ ਆ, ਕਾਫੀ ਖੂਬਸੂਰਤ ਹੈ ਵੀ। ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ ਚੰਗਾ। ਸੋਹਣੇ ਮੂੰਹ ਮੱਥੇ ਦੀ ਹੈ ਜਿਹੜੀ।
ਇਹ ਭਾਜੀ ਪਹਿਲੇ ਸੂਏ ਹਰਪ੍ਰੀਤ ਭਾਜੀ ਸੂਈ ਜੇ।
ਅੱਛਾ।
ਦੂਜੇ ਲਈ ਗੱਭਣ ਆ, 5 ਮਹੀਨੇ ਹੋ ਗਏ ਜੇ, ਛੇਵਾਂ ਲੱਗ ਗਿਆ ਤੇ 5.5 ਹੀ ਹੋਣ ਵਾਲੇ ਆ।
ਅੱਛਾ। ਅੱਛਾ। ਅੱਛਾ, 5, 5.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਅੱਜ।
ਹਾਂਜੀ ਹਾਂਜੀ, ਤੇ ਦੁੱਧ ਵੀਰ ਜੀ 7 ਲੀਟਰ ਦਿੰਦੀ ਜੇ।
ਪੱਕਾ ਦੁੱਧ ਜਿਹੜਾ ਹੁਣ ਮੌਕੇ ਤੇ ਹੈਗਾ ਵਾ।
ਹਾਂਜੀ, ਤਿਆਰ।
ਇਹਨੇ ਤਾਂ ਸੱਜਰ ਨੇ ਚੰਗਾ ਕੱਢਿਆ ਹੋਣਾ
ਸੱਜਰ ਭਾਜੀ 13-14 ਲੀਟਰ ਝੋਟੀ ਦੁੱਧ ਦਿੰਦੀ ਰਹੀ ਜੇ।
ਪਹਿਲੇ ਸੂਏ ਹੀ।
ਹਾਂਜੀ।
ਤੇ ਹੁਣ ਜਿਹੜੀ 5, 5.5 ਮਹੀਨਿਆਂ ਦੀ ਗੱਭਣ ਹੈ, ਦੁੱਧ ਤਾਂ ਵੀ 7 ਲੀਟਰ ਹੈਗਾ ਵਾ।
ਪਿਛਲੇ ਘਰੋਂ ਭਾਜੀ ਪਹਾੜੇ ਤੇ ਚੌਕੇ ਲਿਆਂਦੀ, ਰਾਤੀ ਸਾਡੇ ਘਰ ਆ ਗਏ ਨੇ, ਟੀਕਾ ਲਾਇਆ ਜੀ।
ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ, ਬਾਕੀ ਸੋਹਣੀ ਝੋਟੀ ਭਾਜੀ, ਪਿੱਠ ਪੂੜਾ ਬੜਾ ਚੰਗਾ ਲੱਗਾ ਜੀ।
ਠੀਕ ਆ। ਬਾਕੀ ਆਈ ਚੰਗੀ ਸਾਂਭ ਵਾਲੇ ਘਰੋਂ ਆਏ ਵੀ, ਪੂਰੀ ਝੋਟੀ ਸਾਂਭੀ ਆ ਜਿਹੜੀ।
ਹਰਪ੍ਰੀਤ ਭਾਜੀ ਬਾਈ ਜ਼ਰੂਰ ਰੱਖਦੀ ਝੋਟੀ, ਜਦੋਂ ਪਸਮ ਆਉਂਦੀ ਨਾ ਐ ਥਣ ਬਰਾਬਰ ਕਰੂਗੀ, ਤੇ ਜਿੰਨੀਆਂ ਮੈਂ ਦੇ ਥਣਾਂ 'ਚ ਧਾਰਾਂ ਘੱਟ ਹੋਣ ਓਨਾ ਹਜ਼ਾਰ ਘੱਟ ਕਰ ਦਾਂਗੇ ਆਪਾਂ।
ਅੱਛਾ। ਅੱਛਾ। ਅੱਛਾ, ਮਤਲਬ ਥਣ ਬਰੋਬਰ ਆ ਕਿ ਪੂਰੇ?
ਹਾਂਜੀ ਹਾਂਜੀ, ਪਸਮ ਐ ਭਾਜੀ ਆਪਾਂ ਚੇਤਾ ਨਹੀਂ ਰਿਹਾ, ਪਹਿਲਾਂ ਪਸਮ ਆ ਦੇਣੀ।
ਅੱਛਾ,
ਹਾਂਜੀ, ਐ ਬਰਾਬਰ ਕਰ ਜਾਂਦੀ, ਇਸ ਤਰ੍ਹਾਂ ਜ਼ਰੂਰ ਸਾਈਡ ਵਿਖਾਉਂਦੀ ਆ।
ਠੀਕ ਆ। ਤੇ ਬਾਕੀ ਉਸ ਤਰ੍ਹਾਂ ਇਹ ਆ ਕਿ ਚਲੋ ਸੋਹਣੀ ਝੋਟੀ ਆ।
7 ਲੀਟਰ ਦੁੱਧ ਭਾਜੀ ਠੰਡਾ ਉੱਠਣ ਵਾਲੀ ਗਰੰਟੀ ਹੋਊ ਆਪਣੀ।
ਤੇ ਇਹਦਾ ਮੁੱਲ
ਵੇਖ ਲਓ ਮੁੱਲ ਇਹਦਾ 70,000 ਕਰਦੇ ਜੀ।
70 ਚੋਂ ਕਰੀਏ ਕੋ ਮਾਨ 70 ਤੇ 7 ਕਿਲੋ ਦੁੱਧ ਤੇ 70,000।
ਦੱਸ ਦੋ ਕਿੰਨੇ ਦੇ ਦਈਏ, ਆਪ ਹੀ ਦੱਸ ਦੋ ਵੈੜੀ ਦੇ ਦਾਂਗੇ, ਜਿੰਨੇ ਦੀ ਕਹਿ ਦੋ ਦੇ ਦਾਂਗੇ ਭਾਜੀ, ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਕਿੰਨੇ ਦੀ? ਪੰਜ ਛੱਡ ਦਈਏ? 65,000 ਦੀ। ਮੌਕੇ ਤੇ ਹੋਰ ਕਰ ਦੋਗੇ? ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਐਤਕੀ ਸੱਜਰ ਕਿੰਨਾ ਚਵਾਈ ਜਾਊ ਦੁੱਧ?
ਐਤਕਾਂ ਜ਼ਿਆਦਾ ਨਹੀਂ ਭਾਈ, ਝੋਟੀ 13-14 ਕਿਲੋ ਦੁੱਧ ਕਰ ਜੂ, ਜਿਆਦੀ ਸੇਵਾ ਤੇ 15-16 ਵੀ ਚਵਾ ਸਕਦੀ।
ਠੀਕ ਹੈ। ਠੀਕ ਆ।
ਹਾਂਜੀ, ਇਹੋ ਵੀਰ ਜੀ ਬੇਨਤੀ ਆ ਵੀ ਚੈੱਕ ਪਾਸ ਦੋ ਟਾਈਮ ਚੋ ਕੇ ਖੜਨਾ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜਨਾ।
ਠੀਕ ਹੈ ਵੀਰ ਜੀ। ਬਾਕੀ ਹਾਂਜੀ, ਠੀਕ ਹੈ।
ਹਾਂਜੀ।
ਤੇ ਆ ਗੱਬਣਾ ਆਪਣੀਆਂ ਪਾਸ ਕਰਕੇ ਖੜੋ, ਤੇ ਜਿਹੜੀ ਤੋਕੜ ਗੱਬਣੇ ਉਹ ਵੀ ਆਪਣੀ ਪਾਸ ਕਰਕੇ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।